ਕੋਈ ਟੈਸਟ ਵਗੈਰਾ ਹੋਇਆ ਬਾਈ?
ਆ ਦੇਖੋ ਜੀ, ਤਬਾਹ ਕਰਿਆ।
ਟੈਸਟ ਹੋਇਆ ਨਾ?
ਹੁਣ ਅਸੀਂ ਲੰਘ ਗਏ ਜੀ ਉੱਧਰ।
ਨਹੀਂ ਨਹੀਂ, ਹੁਣ ਆਰਡਰ ਮਿਲਿਆ, ਜਿਹੜੇ ਬੰਦੇ ਨੂੰ ਆਰਡਰ ਮਿਲਿਆ।
ਸਰ ਆ ਦੇਖੋ ਜੀ ਇੱਧਰ, ਤਬਾਹ ਕਰਿਆ, ਹੱਡੀਆਂ ਤੋੜਤੀਆਂ ਸਾਰੀਆਂ ਕੁਹਾੜੀਆਂ ਨਾਲ। ਮੇਰਾ ਭਰਾ ਹੈਗਾ ਛੋਟਾ।
ਉਸ ਦਾ ਹੱਡੀਆਂ ਕੁੱਤੇ ਹੀ ਖਾ ਗਏ ਜੀ, ਬਸ ਐ ਵੱਢਿਆ ਜਿਵੇਂ ਆਪਾਂ ਡੰਗਰ ਵੱਢਦੇ ਆ ਨਾ।
ਲੱਕੜ ਪਾੜਦੇ ਹੁੰਦੇ ਨਾ।
ਲੱਕੜਾਂ ਵੱਢਦੇ ਆ, ਇਸ ਲੋਟ ਮਾਰੀਆਂ।
ਉਵੇਂ ਝਟਕੀਆਂ ਇਹ।
ਕਿਹੜਾ ਤਰੀਕਾ ਹੈਗਾ ਜਾਂ ਕਿਹੜਾ ਰਾਜ ਚੱਲ ਰਿਹਾ ਇਹ?
ਹਾਂ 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 ਹਾਂ
ਪਰ ਲੱਗਦਾ ਪਰ ਪੀਜੀ
ਦੱਸੋ।
ਅਸੀਂ ਆਪੇ ਕਰਾਂਗੇ।
ਅੱਛਾ ਅੱਛਾ।
ਡਾਕਟਰ ਸਾਹਿਬ ਕੁਛ ਵੀ
ਹਾਂ, ਕੁਛ ਨਹੀਂ ਬਾਈ ਜੀ, ਆ ਜਾਓ ਥੋੜੇ, ਆ ਜਾਓ।
ਚਲੋ ਬਾਈ ਜੀ, ਇੱਕ ਤਾਂ ਰਿਕੁਐਸਟ ਇਹ ਹੈਗੀ ਵੀ ਤੀਜਾ ਬੰਦਾ ਜਿਹੜਾ ਹਜੇ ਤੱਕ ਉਹ ਫੜਿਆ ਨਹੀਂ ਗਿਆ ਜੀ।
ਉਹ ਫੜਿਆ ਜਾਊਗਾ ਜੀ।
ਸੋਨੀ, ਸੋਨੀ ਸੋਨੀ ਪਤਾ ਲੱਗ ਗਿਆ।
ਆਇਡੈਂਟੀਫਾਈ ਹੋ ਗਿਆ, ਪਤਾ ਲੱਗ ਗਿਆ।
ਕਿੱਥੋਂ ਦਾ ਸੀਗਾ ਉਹ ਜੀ?
ਮੌੜਾਂ, ਸੋਨੀ।
ਸੋਨੀ।
ਸੋਨੀ, ਹਾਂ, ਅਸੀਂ ਉੱਥੇ ਜਾ ਕੇ ਆਏ ਹਾਂ। ਸੋਨੀ ਨਾਲ ਮੌੜਾਂ ਦਾ।
ਫੜਿਆ ਜਾਊਗਾ।
ਅੱਛਾ ਜੀ।
ਫੜ ਲਾਂਗੇ ਜਦੋਂ ਪੁਲਿਸ ਲੱਗੀ।
ਬਹੁਤ ਸੋਹਣੀਆਂ ਸਹੂਲਤਾਂ ਦੇ ਰੱਖੀਆਂ ਵੀ ਹੁਣ ਨਸ਼ਾ ਵਿਰੁੱਧ ਸੀਗਾ ਵੀ ਇਹਦਾ ਹੱਲ ਹੋਣਾ ਚਾਹੀਦਾ ਜੇ ਆਉਣ ਵਾਲੀ ਪੀੜ੍ਹੀ ਕਿਸੇ ਦੇ ਹੋਰ ਨਾ ਕਿਸੇ ਲੱਤਾਂ।
ਤਾਂ ਹੀ ਤਾਂ ਆਏ ਆ।
ਨਹੀਂ, ਦੇਖੋ, ਮੇਰੀ ਗੱਲ ਇੱਕ ਤਾਂ ਲੱਗੇ ਹੋਏ ਨੇ ਅਸੀਂ।
ਪ੍ਰਾਪਰਟੀ ਦਾ ਟਰੈਕਟਰ ਲਿੱਤੇ ਉਹਨੇ, ਟਰੈਕਟਰ ਦੇ ਸੰਦ ਬਣਾਏ ਆ, ਮੱਝਾਂ ਦੇ ਉੱਤੇ ਏਸੀ ਲਵਾਏ ਉਹਨੇ ਬੰਦੇ ਨੇ, ਤੇ ਜ਼ਮੀਨ ਵੀ ਲੈਣ ਨੂੰ ਫਿਰਦੇ ਆ 10 ਕਿੱਲੇ ਉਦੋਂ।
ਸਾਰੀ ਪ੍ਰਾਪਰਟੀ ਉਧਰ ਵੀ ਸਰਕਾਰ ਦਾ ਰੁੱਖਾ ਕਰ। ਦੇਖੋ, ਇਨਵੈਸਟੀਗੇਸ਼ਨ
ਕਿਉਂ ਨਹੀਂ ਕਰ ਢਹਿ ਰਹੇ ਸਾਹਿਬ? ਇੱਥੇ ਪੀਲਾ ਪੰਜਾ ਕਿਉਂ ਨਹੀਂ ਚੱਲ ਰਿਹਾ? ਸਾਡਾ ਮੇਨ ਮਕਸਦ ਇਹ ਹੈ।
ਪਤਾ ਇਹ ਨਾ ਹਜੇ ਦਿਨ ਦੋ ਹੋਏ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਦੇਖੋ, ਹਰ ਬੰਦੇ ਨੇ ਆਉਣਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਨੂੰ ਹਮਦਰਦੀ ਵੀ ਹੈਗੀ ਹੈ ਬਾਈ ਨਾਲ, ਠੀਕ ਹੈ, ਐਡਾ ਵੱਡਾ ਹਾਦਸਾ ਵਾਪਰਿਆ।
ਇੱਕ ਬੰਦੇ ਨੇ
ਮੈਂ ਮਿਲ
ਡਾਕਟਰ ਸਾਹਿਬ ਸਹੀ ਭਰੋਸਾ ਦੇ ਰਹੇ ਜੀ, ਮੈਂ ਤੁਹਾਨੂੰ ਆਖੀ ਵੀ ਆਹ ਲੱਤ ਤਾਂ ਹਜੇ ਮਹੀਨੇ ਤੇ ਪਤਾ ਲੱਗੂਗਾ ਵੀ ਇਹ ਜਿਹਦੇ ਮਾਸ ਗਲਦਾ ਜੀ।
ਉਹਨੂੰ ਵੀ ਮਾਰ ਜਾਂਦੇ ਨਿੱਕਾ ਜਿਹਾ।
ਇੱਕ ਤੁਹਾਨੂੰ ਇਹ ਦੱਸੀ, ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ ਵੀ ਆਪਣੇ ਐਸਪੀ ਸਾਹਿਬ ਦਾ ਪਹਿਲਾਂ ਬਿਆਨ ਆਇਆ ਸੀ ਵੀ ਉੱਥੇ ਅਸਲਾ ਨਹੀਂ ਚੱਲਿਆ। ਉਹ ਪਿੰਡੋਂ ਸਾਨੂੰ ਵੀਡੀਓ ਭੇਜਤੀਆਂ ਜੀ। ਅਸੀਂ ਤੁਸੀਂ ਮੈਨੂੰ ਦੱਸਿਆ ਨਾ ਵੀ ਆਪਣੇ ਐਸਪੀ ਸਾਹਿਬ ਨੂੰ ਮਤਲਬ ਫੋਨ ਵੀ ਲਾਇਆ।
ਅਸਲੇ ਵਾਲੀ ਧਾਰਾ ਲੱਗ
ਉਹ ਲਾਤੀ ਜੀ,
ਹਾਂ, ਲਾਤੀ ਹੁਣ ਲਾਤੀ, ਮੈਂ ਧੰਨਵਾਦ ਤੁਹਾਡਾ ਕਰਦਾ ਵੀ ਲਾਤੀ।
ਉਹ ਨਹੀਂ, ਫਿਰ ਮੈਨੂੰ ਮੁੰਡੇ ਦਾ ਫੋਨ ਆਇਆ ਸੀਗਾ।
ਹਾਂਜੀ ਹਾਂਜੀ।
ਨਾਲ ਦੀ ਨਾਲ ਲਵਾਤੀ ਸੀ।
ਵੀ ਧੰਨਵਾਦ ਜੀ ਤੁਹਾਡਾ, ਅਸੀਂ ਆਹੀ ਗੱਲ ਕਰਦੇ ਹਾਂ ਵੀ ਤੁਹਾਡਾ ਧੰਨਵਾਦ।
ਦੇਖੋ, ਜਿਹੜੀ ਗੱਲ ਪਤਾ ਲੱਗੂ, ਅਸੀਂ ਤਾਂ ਤੁਹਾਡੇ ਨਾਲ ਆ।
ਹਾਂ, ਨਹੀਂ, ਨਹੀਂ,
ਇਹ ਪਟਿਆਲੇ ਤੋਂ ਚੱਲ ਕੇ ਆਏ ਨੇ, ਮੈਂ ਮਾਨਸਾ ਤੋਂ ਆ। ਸਾਨੂੰ ਤਾਂ ਹਮਦਰਦੀ ਆ। ਮੈਂ ਤਾਂ ਕੱਲ ਬੋਲਿਆ ਵੀ ਆ ਵੀ ਇੱਕ ਭਾਈ ਬਖਤੌਰ ਆ, ਤੁਸੀਂ ਚੈਨਲ ਤੇ ਵੇਖਿਆ ਹੋਊਗਾ, ਅਸੀਂ ਤਾਂ ਦੁਸ਼ਮਣੀ ਬਰਾਬਰ ਨਾਲ ਪਾਵਾਂਗੇ ਨਾ। ਇਹ ਨਹੀਂ ਵੀ ਇਹਨੂੰ ਕਰੇ ਨੂੰ ਫਸਾਤਾ, ਪਰ ਸਾਡੀ ਮਨਸ਼ਾ ਜਾਂ ਸਾਡੀ ਨੀਅਤ 'ਚ ਕੋਈ ਖੋਟ ਨਹੀਂ। ਦੇਖੋ, ਜਦੋਂ ਕੋਈ ਮਾੜੇ ਅਨਸਰ ਨੇ ਨਾ, ਜਦੋਂ ਕੋਈ ਯੁੱਧ ਚੱਲਦਾ, ਕੋਈ ਲੜਾਈ ਹੁੰਦੀ, ਉਹਦੇ ਖਿਲਾਫ ਆਪਾਂ ਉਤਰਦੇ ਆ, ਉਹਨਾਂ ਦੀ ਬੁਖਲਾਹਟ ਫਿਰ ਆਪ ਸਾਹਮਣੇ ਆਉਂਦੀ ਆ। ਹੁਣ ਉਹ ਬੁਖਲਾਹਟ 'ਚ ਬਾਈ ਦਾ ਨੁਕਸਾਨ ਕਰ ਗਏ। ਉਹ ਕਈ ਇਹੋ ਜਿਹੇ ਹੋਰ ਵੀ ਪੰਜਾਬ 'ਚ ਹੋਣਗੇ ਜਿਹੜੇ ਹੋਰਾਂ ਦਾ ਵੀ ਕਰਨ ਨੂੰ ਫਿਰਦੇ ਹੋਣਗੇ, ਪਰ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ, ਤੁਹਾਨੂੰ ਇਲਾਜ ਦੀ ਲੋੜ ਆ।
ਇੱਕ ਨਾ ਭਾਈ ਤੁਹਾਨੂੰ ਇਹ ਗੱਲ ਕਹਿਣਾ ਹੁਣ, ਇਹਦਾ ਬੱਚਾ ਛੋਟਾ ਵੀ ਤਾਂ ਲਾਇਸੈਂਸ ਜ਼ਰੂਰੀ ਹੋਣਾ ਚਾਹੀਦਾ।
ਉਹ ਬਣਾ ਦਿੰਦੇ ਜੀ, ਬਣਾ ਦਿੰਦੇ।
ਹਾਂ ਹੈ ਜੀ।
ਉਹ ਛੋਟਾ
ਤੁਹਾਡਾ ਬਣਾ
ਨਹੀਂ ਸਰ।
ਦੇਖੋ, ਜਿਹੜੀ ਤੁਹਾਨੂੰ ਤੁਹਾਡੀ ਰਿਕੁਆਇਰਮੈਂਟ ਆ ਪਰਿਵਾਰ ਦੀ ਕੋਈ ਵੀ ਤੁਹਾਡੀ, ਤੁਸੀਂ ਸਾਨੂੰ ਦੱਸੋ, ਹੁਣੀ ਦੱਸੋ, ਅੱਜ ਹੀ ਤੁਹਾਡੀ ਕਰਕੇ ਜਾਵਾਂਗੇ, ਉਹਦੇ ਚ ਕੋਈ ਦੋ ਰਾਏ ਨਹੀਂ। ਬਲਤੇਜ ਸਿੰਘ ਵੱਲੋਂ।
ਠੀਕ ਹੈ, ਠੀਕ ਹੈ, ਹੁਣ ਤਾਂ ਸਟੇਬਲ ਹੈ।
ਅੱਛਾ ਜੀ।
ਹਾਂਜੀ,
ਹਾਂ, ਤਾਂ ਹੀ ਤਾਂ
ਹਾਂਜੀ, ਇਹ ਤਾਂ ਆਲਮੋਸਟ ਡਨ ਹੈ।
ਅੱਛਾ ਜੀ।
ਉਹ ਵੀ ਆਲਮੋਸਟ 1/3 ਡਨ ਹੈ, ਆਪਰੇਸ਼ਨ ਹੋ ਗਿਆ।
ਅੱਛਾ ਜੀ।
ਇਹ ਤਾਂ ਠੀਕ ਹੈ।
ਮੈਂ ਤਾਂ ਇਹਨਾਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਇੱਕ ਵਾਰੀ ਡਾਕਟਰ ਸਾਹਿਬ ਦੀ ਸਲਾਹ ਲੈ ਲੈਂਦੇ ਹਾਂ ਵੀ ਇਹਨਾਂ ਨੂੰ ਸ਼ਿਫਟ ਕਰਨ ਦੀ ਲੋੜ ਤਾਂ ਨਹੀਂ ਕਿਤੇ ਹੋਰ। ਤੁਸੀਂ ਕੌਨਫੀਡੈਂਟ ਹੋ?
ਹਾਂਜੀ, ਟੇਕ ਟਾਈਮ ਬਸ।
ਕੁਛ ਵੀ ਡਾਕਟਰ ਸਾਹਿਬ, ਕੁਛ ਵੀ ਕਿ ਬਿਲਕੁਲ ਨਹੀਂ ਘਬਰਾਉਣਾ ਕਿਸੇ ਗੱਲ, ਸਾਨੂੰ ਦੱਸਣਾ ਤੁਸੀਂ ਵੀ ਆਹ ਇੱਥੇ ਲੋੜ ਹੈ।
ਠੀਕ ਹੈ। ਜੀ ਜੀ ਜੀ
ਪੈਸੇ ਧੇਲੇ ਵਜੋਂ ਜੋ ਮਰਜ਼ੀ, ਜਿੱਥੋਂ ਮਰਜ਼ੀ ਅਰੇਂਜ
ਉਹ ਤਾਂ ਵੈਸੇ ਫ੍ਰੀ ਹੈ ਜੀ, ECHS ਹੈ।
ਅੱਛਾ ਜੀ।
ਫ੍ਰੀ ਹੈ, ਕੈਸ਼ਲੈਸ ਹੈ।
ਇਹ ਸਰਕਾਰ ਹਰੇਕ ਪੱਖੋਂ
ਸਾਰਾ ਆਰਮੀ ਤੋਂ ਆਉਣਾ ਸਾਰਾ ਫੰਡ। ਹਾਂਜੀ, ਵੈਸੇ ਕੈਸ਼ਲੈਸ।
ਜੋ ਬੈਸਟ ਹੋ ਸਕਦਾ।
ਜੀ।
ਅਸੀਂ ਤੁਹਾਡੇ ਤੋਂ ਇਹ ਉਮੀਦ ਕਰਦੇ
ਹਾਂ। ਨਹੀਂ, ਬੈਸਟ ਇੰਪਲਾਂਟ ਯੂਜ਼ ਕੀਤਾ ਉਹਨਾਂ ਨੇ, ਨੇਲ ਵੀ ਬਹੁਤ ਅੱਛੀ ਕੁਆਲਿਟੀ ਦੀ ਲਾਈ ਹੈ। ਹਾਂਜੀ।
ਮੈਂ ਦੁਬਾਰਾ ਵੀ ਤੁਹਾਨੂੰ ਖੇਚਲ
ਜੀ, ਬਿਲਕੁਲ ਬਿਲਕੁਲ। ਆਓ, let's a cup of tea.
ਨਹੀਂ, ਕੋਈ ਭਾਈ ਸਾਹਿਬ, ਮੈਂ ਦੁਬਾਰਾ ਆਉਂਗਾ।
ਬਾਹਰ ਪਾਰਟੀ ਦਾ ਸਭ ਤੋਂ ਪਾਰਟੀ
ਅਸੀਂ ਇਨਸਾਨੀਅਤ ਨਾਲ ਖੜੇ ਹਾਂ, ਇਨਸਾਨੀਅਤ ਦੇ ਤੌਰ ਤੇ। ਮੈਂ ਬਾਰ ਬਾਰ ਤੁਹਾਡੇ ਪਰਿਵਾਰ ਦੇ ਨਾਲ ਖੜ੍ਹਾ ਹਾਂ। ਇਹ ਨਹੀਂ ਹੈ ਕਿ ਅੱਜ ਇੱਥੇ ਕੋਈ ਆ ਗਿਆ, ਬਾਰ ਬਾਰ ਆਉਣਾ। ਜੋ ਹੋ ਗਿਆ ਫੌਜੀ ਸਾਹਿਬ, ਤੁਸੀਂ ਤਾਂ ਜਿਹੜਾ ਫੌਜੀ ਹੈ ਨਾ ਜੀ, ਅਸੀਂ ਤਾਂ ਉਹਦੇ ਵਾਸਤੇ ਕੋਈ, ਤੁਸੀਂ ਤਾਂ ਇੰਨਾ ਕੁਝ ਕਰ ਦਿੱਤਾ ਹੈ, ਪਤਾ ਨਹੀਂ ਕਿੰਨੇ ਲੋਕ ਤੁਹਾਡੇ ਵਾਂਗੂ ਹੋਰ ਖੜੇ ਹੋ ਜਾਣਗੇ। ਇਹਨਾਂ ਤੋਂ ਸਾਂਭੇ ਨਹੀਂ ਜਾਂਦੇ।
ਨਹੀਂ ਸਾਂਭੇ ਜਾਂਦੇ।
ਹਾਂ।
ਇਹ ਬਾਈ ਜੀ ਪਿੰਡ 'ਚ ਹੈਗੇ ਨੇ, ਪੰਜਾਬ 'ਚ ਕਈ ਪਿੰਡਾਂ 'ਚ ਇਹੋ ਜਿਹੇ ਅਨਸਰ ਹੈਗੇ ਨੇ, ਪਰ ਦੇਖੋ ਤੁਹਾਡੀ ਕੁਰਬਾਨੀ ਬਹੁਤ ਵੱਡੀ ਆ। ਤੁਹਾਡੇ ਵਰਗੇ ਅਣਖੀ, ਮੈਂ ਉੱਦਣ ਵੀ ਕਹਿ ਕੇ ਗਿਆ ਸੀ, ਮਾਵਾਂ ਘੱਟ ਹੀ ਪੁੱਤ ਜੰਮਦੀਆਂ ਨੇ। ਤੁਹਾਨੂੰ ਸੀਐਮ ਸਾਹਿਬ ਸਾਰੇ ਸਪੈਸ਼ਲ ਆਏ ਨੇ, ਤੁਹਾਡੀ ਹਰ ਪੱਖੋਂ ਮਦਦ ਹੋਊਗੀ। ਕੋਈ ਇਹ ਨਹੀਂ ਵੀ ਅੱਜ ਕਹਿ ਕੇ ਚਲੇ ਗਏ। ਮੈਂ ਪਰਸੋਂ ਵੀ ਆਇਆ ਸੀ, ਉਦੋਂ ਕਹਿ ਕੇ ਅਸੀਂ ਅੱਜ ਫੇਰ ਆਏ ਸੀ। ਤੁਹਾਡੇ ਟੱਚ 'ਚ ਆ, ਤੁਹਾਡੇ ਪਰਿਵਾਰ ਦੇ ਟੱਚ 'ਚ ਆ। ਜਿੱਥੇ ਵੀ ਲੋੜ ਆ ਤੁਹਾਡੀ, ਚਟਾਨ ਵਾਂਗ ਨਾਲ ਖੜੇ ਆ।
ਤੁਹਾਨੂੰ ਪੂਰੀ
ਨਹੀਂ, ਇਹ ਬਾਰ-ਬਾਰ ਜੀ ਕਿਉਂ ਆ ਰਿਹਾ? ਤੀਜੇ ਦਿਨ ਬਾਹਰ ਆ ਜਾਂਦਾ ਜੀ। ਇਹਦੇ ਪਹਿਲਾਂ ਵੀ ਇਹਨਾਂ ਨੇ ਕਦੋਂ ਉਹ ਬਣਾਈ ਸੀ, ਕਮੇਟੀ ਬਣਾਈ ਸੀ, ਉਦੋਂ ਵੀ ਪਰਚਾ ਪਵਾਇਆ ਜੀ। ਲੇਕਿਨ ਇਹ 10-20 ਦਿਨਾਂ ਬਾਅਦ ਫੇਰ ਆ ਜਾਂਦਾ, ਫੇਰ ਕਿਸੇ ਦੀਆਂ ਲੱਤਾਂ ਤੋੜ ਦਿੰਦਾ ਜੀ। ਘੱਟੋ ਘੱਟ 4-5 ਜਣਿਆਂ ਦੀਆਂ ਲੱਤਾਂ ਤੋੜੀਆਂ ਜੀ ਇਹਨੇ। ਪਿੰਡ 'ਚ ਜਾ ਕੇ ਪੁੱਛ ਲਓ ਜੀ।
ਇਹਦਾ ਪੱਕਾ ਇਲਾਜ ਕਰਤਾ ਹੁਣ।
ਪੱਕਾ ਇਲਾਜ ਕਰ ਦਿਓ ਜੀ ਗਾਹਾਂ ਨੂੰ।
ਉਹਦਾ ਪੱਕਾ ਇਲਾਜ ਕਰ।
ਇਹ ਸਮਝ ਲਓ ਫੌਜੀ ਸਾਹਿਬ ਦੀ ਅਖੀਰਲੀ
ਅਖੀਰਲੀ ਸੀ ਉਹ ਨਹੀਂ
ਹਾਂ, ਠੀਕ ਹੈ ਜੀ, ਠੀਕ ਹੈ, ਧੰਨਵਾਦ।
ਸਾਹਿਬ ਜੀ, ਮੈਨੂੰ ਘਰੋਂ ਕੱਢ ਕੇ ਲੈ ਕੇ ਆਏ ਜੀ।
ਘਰੇ ਕੱਢ ਕੇ ਨਹੀਂ ਭੱਗ ਗਿਆ ਸੀ।
452 ਨੇ ਲਾਈ ਨਹੀਂ।
ਉੱਥੇ ਅਸੀਂ ਤੁਸੀਂ ਤੰਦਰੁਸਤ ਹੋ, ਉਸ ਘਰ 'ਚ ਜਿੱਦਣ ਤੁਸੀਂ ਜਾਣਾ, ਆਪਾਂ ਸਾਰੀ ਟੀਮ ਦੇ ਨਾਲ ਚੱਲਾਂਗੇ, ਅਸੀਂ ਉੱਥੇ ਵੜ ਕੇ ਆਵਾਂਗੇ ਔਰ ਉਹਨੂੰ ਉੱਥੇ ਵਾੜਾਂਗੇ।
452
ਹੋਰ
ਤੁਸੀਂ ਪਰਵਾਹ ਨਾ ਕਰੋ ਇਸ
ਮਿਹਰਬਾਨੀ।
452 ਵੀ ਲਾਇਓ ਜੀ। ਹਾਂਜੀ, ਧੰਨਵਾਦ ਜੀ।
ਬਾਹਰ ਬਾਹਰ ਅੱਜ ਤੁਸੀਂ ਬਾਈ ਦੀ ਇੱਕ ਬਾਈ ਜੀ ਜਸਵਿੰਦਰ, ਇੱਕ ਰਾਜ ਤੁਸੀਂ ਇੱਥੇ ਪਹੁੰਚੇ ਹੋ, ਇੱਕ ਰਾਜਾ ਵੜਿੰਗ ਕਹਿੰਦਾ ਵੀ ਪੰਜਾਬ 'ਚ ਨਸ਼ਾ ਹੀ ਨਹੀਂ ਖਤਮ ਹੋ ਸਕਦਾ, ਕੀ ਕਹਿਣਾ ਚਾਹੋਗੇ?
ਦੇਖੋ ਬਾਈ ਜੀ, ਅੱਜ ਜਿਹੜੀ ਇੱਥੇ ਜਿਹੜੀ ਉਹਦੀ ਸਟੇਟਮੈਂਟ ਆ ਰਹੀ ਆ, ਮੈਂ ਤਾਂ ਅੱਜ ਜਦੋਂ ਮੈਨੂੰ ਪਤਾ ਲੱਗਿਆ ਜੇ ਭਰਾ ਵੀ ਕਿਸੇ ਬੰਦੇ ਤੇ ਨਸ਼ੇੜੀਆਂ ਨੇ ਵਾਧਾ ਕੀਤਾ। ਮੈਂ ਤਾਂ ਇਸ ਕਰਕੇ ਆਇਆ, ਉਸ ਦਿਨ ਵੀ ਆਇਆ ਸੀ, ਮੇਰਾ ਤਾਂ ਫਰਜ਼ ਬਣਦਾ ਐਜ ਏ ਇਨਸਾਨੀਅਤ ਤੌਰ ਤੇ, ਨਾ ਕਿ ਸਰਕਾਰ ਤੌਰ ਤੇ, ਕਿਉਂਕਿ ਜੇ ਇਹੋ ਜਿਹੇ ਨੌਜਵਾਨ ਜਿਹੜੇ ਸਾਡੀ ਦੇਸ਼ ਦੀ ਸੇਵਾ ਕਰਦੇ ਨੇ, ਆਰਮੀ ਦੇ ਵਿੱਚ ਨੇ, ਫੌਜੀ ਵਾਲੇ ਵੀਰਾਂ ਤੇ ਵੀ ਜੇ ਪਿੰਡ ਦੇ ਵਿੱਚ ਐ ਨਸ਼ੀੜੀ ਲੋਕ ਹਮਲਾ ਕਰਨ ਲੱਗ ਗਏ, ਲੱਤਾਂ ਕੁੱਟਣ ਲੱਗ ਗਏ, ਫਿਰ ਯਾਰ ਕਿੱਥੇ ਗਈ ਕਹਾਣੀ? ਸੋ ਸਰਕਾਰ ਵੱਲੋਂ ਹਰ ਪੱਖ ਤੋਂ ਅਸੀਂ ਨਾਲ ਆ। ਜਿਵੇਂ ਬਾਈ ਜੀ ਨੇ ਕਿਹਾ ਉਵੇਂ ਹੋ ਰਿਹਾ ਤੇ ਉਵੇਂ ਹੀ ਹੋਊਗਾ। ਜੇ ਉਹ ਅੱਜ ਜੇਲ੍ਹ 'ਚ ਗਏ ਨੇ 1 ਘੰਟੇ, 2 ਘੰਟੇ ਦੇ ਬਾਅਦ ਬਾਅਦ ਹੀ, ਤਾਂ ਇਹ ਸਮਝ ਲਓ ਵੀ ਸਰਕਾਰ ਨੇ ਪੂਰਾ ਪ੍ਰੈਸ਼ਰ ਬਿਲਡ ਕਰਕੇ ਐਸਐਸਪੀ ਮੈਡਮ ਨੇ ਉਹਨੂੰ ਅੰਦਰ ਦਿੱਤਾ ਤੇ ਜਿਹੜੇ ਨੇ ਕੋਤਾਹੀ ਕੀਤੀ ਸੀ, ਪੁਲਿਸ ਇੰਚਾਰਜ ਸੀ ਉੱਥੇ, ਤੇ ਉਹਨੂੰ ਨਾਲ ਦੀ ਨਾਲ ਉਹਦੀ ਇਨਕੁਆਇਰੀ ਖੋਲ੍ਹ ਕੇ ਉਹਨੂੰ ਮੁਅੱਤਲ ਕਰਕੇ ਪੁਲਿਸ ਲਾਈਨ ਭੇਜਤਾ। ਸੋ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਜਦੋਂ ਇਹੋ ਜਿਹੇ ਅਣਖੀ ਯੋਧੇ ਪੁੱਤ ਲੜਦੇ ਨੇ, ਉਹਦੇ ਵਿੱਚ ਬਈ ਨੁਕਸਾਨ ਤਾਂ ਹੁੰਦੇ ਨੇ। ਕੋਈ ਵੀ ਲੜਾਈ ਆ, ਕੋਈ ਵੀ ਯੁੱਧ ਆ, ਉਹ ਸੌਖਾ ਨਹੀਂ ਜਿੱਤਿਆ ਜਾ ਸਕਦਾ। ਇਹ ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਦੋਂ ਤੁਸੀਂ ਕਿਸੇ ਅੱਗ ਕੰਨੀ ਜਾਓਗੇ ਨਾ, ਤਾਂ ਸੇਕ ਤਾਂ ਉਹਦਾ ਲੱਗੂਗਾ। ਕਾਰਨ ਕੀ ਹੈ, ਇਹ ਜਿਹੜੀ ਨੈਕਸਸ ਆ ਪੂਰੀ ਦੁਨੀਆ ਦੇ ਵਿੱਚ ਆ ਨਸ਼ੇ ਦਾ, ਇਹਨੂੰ ਤੋੜਨ ਲਈ ਇਕੱਲਾ ਬੰਦਾ ਨਹੀਂ ਕਾਮਯਾਬ ਹੋ ਸਕਦਾ, ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਅਸੀਂ ਵਾਰ-ਵਾਰ ਇਹ ਦੁਹਾਈ ਪਾ ਰਹੇ ਹਾਂ ਵੀ ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਕੋਈ ਉਹ ਧਮਕਾਉਂਦੇ ਨੇ, ਸਾਨੂੰ ਦੱਸੋ। ਦੇਖੋ, ਸਾਨੂੰ ਪਤਾ ਲੱਗੂ ਤਾਂ ਅਸੀਂ ਉਹਦਾ ਹੱਲ ਕਰਾਂਗੇ, ਕਿਉਂਕਿ ਸਰਕਾਰ 'ਚ ਅਸੀਂ ਲੜਾਈ ਅੱਗੇ ਹੋ ਕੇ ਲੜਾਂਗੇ। ਇਹ ਨਹੀਂ ਕਿ ਬਾਈ ਨੂੰ ਛੱਡਤਾ, ਇਹਦੇ ਪਰਿਵਾਰ ਨੂੰ ਛੱਡਤਾ, ਜਾਂ ਤੇ ਚਾਰ ਰਿਸ਼ਤੇਦਾਰਾਂ ਨੂੰ ਕਹਤਾ ਵੀ ਕੋਈ ਗੱਲ ਨਹੀਂ ਯਾਰ, ਸਰਕਾਰ ਨੇ ਕਰਤਾ। ਨਾ, ਅਸੀਂ ਅੱਜ ਵੀ ਨਾਲ ਆ, ਕੱਲ ਵੀ ਨਾਲ ਆ। ਜਿੰਨਾ ਟਾਈਮ ਬਾਈ ਦਾ ਇਲਾਜ ਨਹੀਂ ਹੁੰਦਾ, ਜਿੱਦਣ ਘਰੇ ਜਾਣਾ ਹੋਊਗਾ, ਅਸੀਂ ਉਦੋਂ ਵੀ ਨਾਲ ਹੋਵਾਂਗੇ। ਇੱਕ ਗੱਲ ਹੋਰ ਮੈਂ ਕੱਲ ਵੀ ਕਹੀ ਆ ਮੈਂ ਇੱਕ ਸਟੇਜ ਤੋਂ, ਸਰਕਾਰ ਹੋਵੇ ਨਾ ਹੋਵੇ, ਮੈਂ ਬਤੌਰ ਜਸਪਿੰਦਰ ਵੀਰ ਚਹਿਲ, ਠੀਕ ਹੈ, ਹਮੇਸ਼ਾ ਬਾਈ ਦੇ ਨਾਲ ਆ। ਮੈਨੂੰ ਜਦੋਂ ਮਰਜ਼ੀ ਫੜ ਲਿਓ, ਭੋਪਾਲ ਮੇਰਾ ਪਿੰਡ ਆ। ਨਸ਼ਿਆਂ ਦੇ ਅਸੀਂ ਉਹੀ ਖਿਲਾਫ ਆ। ਇਹਦੀ ਦੁਸ਼ਮਣੀ ਨਹੀਂ, ਸਾਡੀ ਦੁਸ਼ਮਣੀ ਆ, ਸਾਡੇ ਜਵਾਕਾਂ ਨੂੰ, ਸਾਡੇ ਆਉਣ ਵਾਲੇ ਭਵਿੱਖ ਨੂੰ ਖਾ ਰਹੇ ਨੇ। ਜਿਹੜੀ ਤੁਸੀਂ ਗੱਲ ਬਾਈ ਰਾਜਾ ਜੀ ਦੀ ਕਰਦੇ ਹੋ, ਦੇਖੋ, ਸਿਆਸੀ ਬਿਆਨ ਮੈਂ ਨਹੀਂ ਦੇਣਾ ਚਾਹੁੰਦਾ, ਪਰ ਮੈਂ ਰਾਜਾ ਜੀ ਨੂੰ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ, ਵੜਿੰਗ ਸਾਹਿਬ ਨੂੰ, ਕਿ ਬਾਈ ਜੀ, ਤੁਸੀਂ ਕੱਲ ਸਟੇਜ ਤੋਂ ਬਹੁਤ ਉੱਚੀ ਉੱਚੀ ਬੋਲ ਕੇ ਕਹਿ ਰਹੇ ਸੀਗੇ ਕਿ ਮੈਂ ਨਸ਼ਾ ਬੰਦ ਨਹੀਂ ਕਰ ਸਕਦਾ, ਨਾ ਸਾਡੀ ਸਰਕਾਰ ਕਰ ਸਕਦੀ ਆ, ਨਾ ਭਗਵੰਤ ਮਾਨ ਕਰ ਸਕਦਾ, ਤੁਸੀਂ ਐਵੇਂ ਜ਼ੋਰ ਨਾ ਲਾਓ। ਬਾਈ ਜੀ, ਤੁਸੀਂ ਐਡੇ ਜ਼ਿੰਮੇਵਾਰ ਲੀਡਰ ਹੋ, ਜੇ ਨਸ਼ਾ ਨਹੀਂ ਬੰਦ ਕਰ ਸਕੇ ਤੁਸੀਂ, ਤੁਹਾਡੀ ਪਹਿਲਾਂ ਸਰਕਾਰਾਂ ਰਹੀਆਂ ਨੇ, ਘੱਟੋ ਘੱਟ ਯਾਰ ਮਾੜੇ ਦੇ ਖਿਲਾਫ ਖੜ੍ਹ ਤਾਂ ਜਾਓ। ਐਂ ਤਾਂ ਕਹਿ ਦੋ ਵੀ ਮਾੜਾ ਬੰਦਾ ਮਾੜਾ ਕਰ ਰਿਹਾ। ਜੇ ਅਸੀਂ ਇਹੀ ਕਹਿ ਕੇ ਹਥਿਆਰ ਸਿੱਟ ਗਏ ਵੀ ਯਾਰ ਨਸ਼ਾ ਸਾਡੇ ਵੱਸ ਦੀ ਗੱਲ ਨਹੀਂ ਸੀ, ਬੰਦ ਨਹੀਂ ਕਰਦੇ, ਤੇ ਫਿਰ ਲੋਕਾਂ ਨੇ ਸਾਨੂੰ ਚੁਣਿਆ ਕਾਹਦੇ ਲਈ ਆ? ਤੁਸੀਂ ਲੀਡਰ ਕਾਹਦੇ ਹੋ? ਤੁਸੀਂ ਟੱਟੂ ਦੇ ਲੀਡਰ ਹੋ? ਮੇਰੀ ਵਾਰ-ਵਾਰ ਇਹੀ ਗੱਲ ਮੈਂ ਕਹਿਣਾ, ਲੀਡਰ ਉਹ ਜਿਹੜਾ ਲੋਕਾਂ ਦੀ ਲੜਾਈ ਲੜੇ, ਚਾਹੇ ਉਹਨੂੰ ਖੂਹ 'ਚ ਕਿਉਂ ਨਾ ਡਿੱਗਣਾ ਪੈ ਜੇ। ਕਹਿਣ ਤੋਂ ਭਾਵ ਅਸੀਂ ਅੱਜ ਇਹਦੇ ਵਿੱਚ ਕੁੱਦ ਕੇ ਆਏ ਹਾਂ। ਸਾਨੂੰ ਵੀ ਪਤਾ ਸੀ ਕਿ ਯਾਰ ਨਸ਼ਾ ਬਹੁਤ ਵੱਡੀ ਲੜਾਈ ਨਾਲ ਲੜਨਾ ਪਊ, ਅਸੀਂ ਲੜ ਰਹੇ ਹਾਂਗੇ, ਅਸੀਂ ਕੁੱਦ ਕੇ ਆਏ ਹਾਂ। ਕੱਲ੍ਹ ਨੂੰ ਸਾਡੇ ਤੇ ਵੀ ਅਟੈਕ ਹੋਣਗੇ, ਉਹ ਸਾਡੇ ਨਾਲ ਵੀ ਖੈਬੜ ਨੂੰ ਫਿਰਦੇ ਨੇ, ਪਰ ਯਾਰ ਕਿਸੇ ਨੂੰ ਤਾਂ ਇਹ ਕੰਮ ਕਰਨਾ ਪਊਗਾ। ਰਾਜਾ ਜੀ ਤਾਂ ਭੱਜ ਰਹੇ ਨੇ ਕਿਉਂਕਿ ਰਾਜਾ ਜੀ ਦੀ 5 ਸਾਲ ਪਹਿਲਾਂ ਸਰਕਾਰ ਸੀ। ਰਾਜਾ ਜੀ ਹਰੇਕ ਥਾਂ ਕਹਿ ਦਿੰਦੇ ਨੇ ਅੱਜ ਕੱਲ੍ਹ ਸਿਰਫ ਵੋਟਾਂ ਦੇ ਮਾਰੇ ਕਿ ਭੁੱਕੀ ਫੀਮ ਦਾ ਕੰਮ ਸ਼ੁਰੂ ਕਰ ਦਿਓ, ਭੁੱਕੀ ਫੀਮ ਨੂੰ ਲੈ ਕੇ ਆਓ। ਪਰ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਇਹ ਚਲਾਓ ਤੇ ਉਹਨਾਂ ਨੂੰ ਪਹੁੰਚਾਓ ਉਹਨਾਂ ਤੱਕ ਕਿ ਅਸੀਂ ਇੱਕ ਪੁੱਤ ਨੂੰ ਇੱਕ ਨਸ਼ੇ ਤੋਂ ਹਟਾ ਕੇ ਦੂਜੇ ਤੇ ਕਿਵੇਂ ਲਾ ਦਈਏ? ਮੇਰਾ ਜ਼ਮੀਰ ਤਾਂ ਮੰਨਦਾ ਨਹੀਂ। ਮੈਂ ਕਹਿੰਦਾ ਯਾਰ ਚਿੱਟਾ ਛੱਡ ਦੇ, ਫੀਮ ਤੇ ਲੱਗ ਜਾ, ਫੀਮ ਛੱਡ ਦੇ, ਭੁੱਕੀ ਤੇ ਲੱਗ ਜਾ, ਕੋਈ ਅਸੂਲ ਆ? ਤੁਸੀਂ ਉਹ ਦੇਸ਼ਾਂ ਨੂੰ ਯਾਦ ਕਰੋ ਜਿੱਥੇ ਨਸ਼ਾ ਹੈ ਹੀ ਨਹੀਂ। ਤੁਸੀਂ ਉਹ ਲੋਕਾਂ ਨੂੰ ਯਾਦ ਕਰੋ ਜਿੱਥੇ ਉਹ ਕਹਿੰਦੇ ਨੇ ਵੀ ਅਸੀਂ ਨਸ਼ਾ ਕੋਈ ਕਰੇ ਨਹੀਂ। ਆ ਸਾਡੇ ਕੋਲੇ ਪਿਆ, ਜਿਹੜੀ ਮਾਂ ਨੇ ਇਹਨੂੰ ਜੰਮਿਆਗਾ, ਇਹਨੂੰ ਕਿਹੜਾ ਨਸ਼ੇ ਤੇ ਲਾ ਕੇ ਜੰਮਿਆਗਾ ਵੀ ਤੂੰ ਹੁਣ ਫੀਮ ਖਾ ਲਾ, ਤੂੰ ਭੁੱਕੀ ਖਾ ਲਾ। ਇਹਨੇ ਕੋਈ ਨਸ਼ਾ ਨਹੀਂ ਕਰਿਆ ਬੰਦੇ ਨੇ, ਮੈਂ ਨਹੀਂ ਕੋਈ ਕਰਿਆ। ਸੋ ਤੁਸੀਂ ਜ਼ਿੰਮੇਵਾਰ ਬਿਆਨ ਦਿਓ, ਤੁਸੀਂ ਜ਼ਿੰਮੇਵਾਰ ਬੰਦੇ ਹੋ, ਤੁਸੀਂ ਇੱਕੋ ਗੱਲ ਕਹੋ ਕਿ ਭਾਈ ਨਸ਼ਾ ਮਾੜਾ, ਨਸ਼ੇ ਦੇ ਖਿਲਾਫ ਜੇ ਕੋਈ ਮੁਹਿੰਮ ਚੱਲਦੀ ਆ, ਕੋਈ ਲੜਦਾ, ਉਹਦੇ ਨਾਲ ਖੜੋ, ਨਾ ਕਿ ਸਿਆਸਤ ਕਰੋ। ਇਹ ਸਿਆਸਤ ਜਿਹੜੀ ਤੁਸੀਂ ਹੁਣ ਤੱਕ ਕਰਦੇ ਆਏ ਹੋ, ਸਾਡੇ ਤੇ, ਸਾਡੇ ਲੋਕਾਂ ਤੇ, ਪੰਜਾਬ ਤੇ ਮਾੜੀ ਪੈ ਗਈ। ਅੱਜ ਇਹ ਤੁਹਾਡੀ ਸਿਆਸਤ ਬਦੌਲਤ ਅੱਜ ਆਹ ਖਮਿਆਜਾ ਭੁਗਤਣਾ ਪੈ ਰਿਹਾ। ਅੱਜ ਉਹ ਲੋਕਾਂ ਦੀ, ਜੇ ਤੁਸੀਂ ਆਹ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਹਾਂ ਨਾ, ਫੜ ਫੜ ਕੇ ਅੰਦਰ ਦੇ ਰਹੇ ਹਾਂ, ਲੋਕਾਂ ਦੇ ਘਰਾਂ 'ਚ ਜਾ ਕੇ ਅਸੀਂ ਉਹਨੂੰ ਪੁੱਛ ਰਹੇ ਹਾਂ, ਜੇ ਤੁਸੀਂ 70 ਸਾਲ ਪਹਿਲਾਂ ਕੰਮ ਕਰਿਆ ਹੁੰਦਾ, 5 ਸਾਲ ਪਹਿਲਾਂ ਤੁਹਾਡੀ ਸਰਕਾਰ ਸੀ ਰਾਜਾ ਜੀ, ਤੁਸੀਂ ਮੰਤਰੀ ਸੀ, ਤੁਸੀਂ ਉਦੋਂ ਇਹ ਗੱਲ ਕਰੀ ਹੁੰਦੀ ਤਾਂ ਅੱਜ ਆਰਮੀ 'ਚ ਜਿਹੜਾ ਸਾਡਾ ਮੁੰਡਾ ਨੌਜਵਾਨ, ਅੱਜ ਉਹਨਾਂ ਦਾ ਗੁੰਡਿਆਂ ਦਾ ਤੇ ਨਸ਼ੇੜੀਆਂ ਦਾ ਜਿਗਰਾ ਨਹੀਂ ਸੀ ਪੈਣਾ। ਉਹਨਾਂ ਜਿਗਰਾ ਹੀ ਤਾਂ ਪਿਆ ਜੇ ਤੁਸੀਂ ਖੁੱਲ੍ਹ ਦਿੱਤੀ। ਸਾਡੇ ਤੇ ਸਵਾਲ ਤੁਸੀਂ ਕੀ ਕਰਦੇ ਹੋ? ਅਸੀਂ ਤਾਂ ਚਟਾਨ ਵਾਂਗ ਨਾਲ ਖੜੇ ਆ। ਕਿੰਨੇ ਲੋਕ ਜਿਹੜੇ ਸਾਨੂੰ ਸੱਦਦੇ ਨੇ, ਵਿੱਚ ਜਾ ਕੇ ਮੱਚਦੀ ਅੱਗ ਦੇ ਨਾਲ ਖੜਦੇ ਆ, ਪ੍ਰਸ਼ਾਸਨ ਨੂੰ ਨਾਲ ਖੜਾਉਣੇ ਆ। ਜੇ ਕਿਤੇ ਕੋਈ ਅਫਸਰ 'ਚ ਨੁਕਸ ਆ, ਕਸੂਰ ਆ, ਨਾਲ ਦੀ ਨਾਲ ਟੰਗ ਦਿੰਨੇ ਆ। ਸੀਐਮ ਸਾਹਿਬ ਦੀ ਹਦਾਇਤ ਆ, ਕੋਈ ਨਹੀਂ ਬਖਸ਼ਿਆ ਜਾਊਗਾ। ਉਹ ਥਾਣੇ ਨੇ ਜਿਹੜਾ ਇੰਚਾਰਜ ਸੀਗਾ ਕੁਮਾਰ ਜਿਹੜਾ ਵੀ ਸੀਗਾ, ਤੇ ਉਹਨੇ ਜੇ ਕੋਤਾਹੀ ਕੀਤੀ ਮਨੀਸ਼ ਕੁਮਾਰ ਜੀ ਨੇ, ਤਾਂ ਨਾਲ ਦੀ ਨਾਲ ਇਨਕੁਆਇਰੀ ਖੋਲ੍ਹ ਕੇ ਉਹਨੂੰ ਸਸਪੈਂਡ ਕਰਕੇ ਉਹਨੂੰ ਘਰੇ ਭੇਜਤਾ। ਕਹਿਣ ਤੋਂ ਭਾਵ ਪੁਲਿਸ ਲਾਈਨ ਉਹਦੇ ਰਵਾਨਗੀ ਕਰਤੀ। ਦੇਖੋ, ਕਾਨੂੰਨ ਦੇ ਵਿੱਚ ਰਹਿ ਕੇ ਹੀ ਅਸੀਂ ਲੜਾਈ ਲੜ ਸਕਦੇ ਹਾਂ। ਬਾਈ ਤੇ ਉਹਨਾਂ ਨੇ ਵਾਧਾ ਕੀਤਾ, ਜਿਹੜੀਆਂ ਧਾਰਾਂ ਬਣਦੀਆਂ ਸੀ ਸਾਰੀਆਂ ਲਾਈਆਂ ਨੇ। ਅਸਲਾ ਸੀਗਾ, ਉਹ ਧਾਰਾ ਵੀ ਲਾਈ ਆ, ਬਦਮਾਸ਼ੀ ਵਾਲੀ ਵੀ ਲਾਈ ਆ, ਇੱਕ ਦਿਨ ਪਹਿਲਾਂ ਵੀ ਬਦਮਾਸ਼ੀ ਕਰਕੇ ਗਏ ਨੇ, ਉਹ ਵੀ ਲਾਈ ਆ। ਕੋਈ ਐਸੀ ਧਾਰਾ ਨਹੀਂ ਜਿਹੜੀ ਅਸੀਂ ਛੱਡੀ ਹੋਵੇ। ਕਾਰਨ ਕੀ ਆ? ਇਹਨਾਂ ਨੂੰ ਇਹਨਾਂ ਦੇ ਹਿਸਾਬ ਨਾਲ ਹੀ ਜਵਾਬ ਦੇਣਾ ਪਊ। ਜਿਹੜੀ ਬੋਲੀ ਇਹ ਬੋਲਦੇ ਨੇ ਹੁਣ, ਉਹੀ ਬੋਲੀ 'ਚ ਅਸੀਂ ਬੋਲਾਂਗੇ। ਸੋ ਸਾਰੇ ਲੀਡਰਾਂ ਨੂੰ ਜਿਹੜੇ ਵੀ ਇੱਥੇ ਆਉਂਦੇ ਨੇ ਜਾਂ ਸਿਆਸਤ ਕਰ ਰਹੇ ਨੇ, ਅੱਜ ਤਾਂ ਤੁਹਾਨੂੰ ਬਾਈ ਦਾ ਖਿਆਲ ਆ ਗਿਆ। ਜਦੋਂ ਬਾਈ ਨੇ ਕਮੇਟੀ ਬਣਾਈ ਸੀ, ਉਦੋਂ ਕਿਉਂ ਨਾ ਫਿਰ ਤੁਸੀਂ ਕਹੇ ਵੀ ਸਰਦਾਰਾ ਤੂੰ ਕਮੇਟੀ ਬਣਾਈ ਆ, ਸਾਡੀ ਲੋੜ ਆ ਤਾਂ ਦੱਸ। ਅੱਜ ਸਿਰਫ ਸਿਆਸਤ ਚਮਕਾਉਣ ਆਉਣੇ ਹੋ ਤੁਸੀਂ, ਪੰਜਾਬ ਦਾ ਬੇੜਾ ਗਰਕ ਕਰੋਗੇ। ਬਾਜ ਆ ਜਾਓ ਬਾਜ। ਜੇ ਕੋਈ ਧੀ ਪੁੱਤ ਕੋਈ ਕੰਮ ਕਰਨ ਲੱਗਿਆ, ਜੇ ਉਹਦੇ ਨਾਲ ਮੋਢੇ ਨਾਲ ਮੋਢਾ ਨਹੀਂ ਲਾਉਣਾ ਤਾਂ ਐਂ ਤਾਂ ਕਹਿ ਦੋ ਕੰਮ ਚੰਗਾ ਓਏ, ਤਾਂ ਕਿ ਤੁਹਾਡੇ ਕਹੇ ਹੋਏ ਸ਼ਬਦ ਸ਼ਾਇਦ ਲੋਕਾਂ ਨੂੰ ਜਿਹੜੀ ਮਾੜੀ ਪੋਲਿਟਿਕਸ ਕਰਦੇ ਹੋ ਇਹ ਤੋਂ ਦੂਰ ਰੱਖੇ। ਸੋ ਲੋਕ ਸਮਝਦਾਰ ਨੇ ਪੰਜਾਬ ਦੇ। ਤੁਸੀਂ ਅੱਜ ਆਏ, ਮੈਂ ਸਰਕਾਰ ਦੇ ਤੌਰ ਤੇ, ਆਪ ਦੇ ਤੌਰ ਤੇ, ਜ਼ੋਨ ਕੋਆਰਡੀਨੇਟਰ ਹੋਣ ਦੇ ਤੌਰ ਤੇ, ਪੂਰੇ ਪ੍ਰਸ਼ਾਸਨ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਬਾਈ ਦੇ ਨਾਲ ਆ। ਬਾਈ ਨੂੰ ਕਿਤੇ ਵੀ ਇਲਾਜ ਦੀ ਲੋੜ ਆ, ਸਰਕਾਰ ਖਰਚਾ ਚੱਕੂਗੀ। ਬਾਈ ਦੇ ਨਾਲ ਖੜੇ ਆ, ਚਟਾਨ ਵਾਂਗ ਨਾਲ ਖੜੇ ਆ। ਕਿਤੇ ਕੋਈ ਦੋਸਤ ਮਿੱਤਰ ਨੂੰ, ਬਾਈ ਦੇ ਨੂੰ ਕੋਈ ਪਿੰਡ ਚੋਂ ਧਮਕੀ ਦਿੰਦਾ, ਕੋਈ ਗੁੰਡਾਗਰਦੀ ਕਰਦਾ, ਸਾਨੂੰ ਦੱਸੋ, ਨਾਲ ਦੀ ਨਾਲ ਹੱਲ ਹੋਊਗਾ। ਸੋ ਇੰਨਾ ਕਹਿੰਦਾ ਹੋਇਆ, ਬਸ ਗੱਲ ਇੰਨੀ ਕੁ ਆ, ਹੌਸਲਾ। ਦੇਖੋ, ਜਦੋਂ ਆਪਾਂ ਲੜਾਈ ਲੜਦੇ ਨਾ, ਚੰਗਾ ਸਮਾਂ ਵੀ ਆਉਂਦਾ ਤੇ ਮਾੜਾ ਵੀ ਆਉਂਦਾ। ਉਦੋਂ ਜਿਹੜੇ ਮਾੜੇ ਸਮੇਂ ਦੇ ਵਿੱਚ ਚਾਰ ਲੋਕ ਉਂਗਲਾਂ ਵਾਲੇ ਵੀ ਆਉਂਦੇ ਨੇ, ਉਹਨਾਂ ਦਾ ਕੰਮ ਆ ਲਾਉਣਾ ਕਿ ਇਹ ਕਿਤੇ ਕੰਮ ਇਹਨਾਂ ਦਾ ਸਹੀ ਨਾ ਹੋ ਜੇ। ਸੋ ਉਹ ਆਪਣੀ ਪੋਲਿਟਿਕਸ ਕਰ ਰਹੇ ਨੇ। ਹਰ ਇੱਕ ਸਿਆਸਤਦਾਨ ਨੂੰ, ਜਿਹੜਾ ਵੀ ਇੱਥੇ ਆ ਕੇ ਰਾਜਨੀਤੀ ਕਰਦਾ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਅਫਸਰ ਆ, ਉਹ ਬਾਜ ਆ ਜਾਣ। ਜੇ ਕੋਈ ਚੰਗਾ ਕੰਮ ਕਰਦਾ ਹੋਵੇ ਭਰਾਵੋ, ਚੰਗਾ ਵੀ ਦਿਖਾ ਦਿਓ। ਤੁਸੀਂ ਨੈਗੇਟਿਵਿਟੀ ਸਾਰਿਆਂ ਨੇ ਚਲਾਈ, ਕਿਸੇ ਨੇ ਇਹ ਤਾਂ ਕਿਹਾ ਨਹੀਂ ਵੀ ਉਹ ਫੜ ਕੇ ਅੰਦਰ ਦੇ ਤੇ ਉਹਨਾਂ ਦਾ ਘਰ ਦੀ ਇਨਕੁਆਰੀ ਖੋਲਤੀ ਤੇ ਘਰ ਛਡਾਇਆ ਹੋਇਆ ਸਾਰੇ ਟੱਬਰ ਦਾ। ਇਹ ਕਿਉਂ ਨਹੀਂ ਚਲਾ ਰਹੇ ਤੁਸੀਂ? ਇਹ ਵੀ ਚਲਾਓ ਵੀ ਉਹ ਜਿਹੜੇ ਗੁੰਡੇ ਨੇ ਘਰੋਂ ਭਜਾਏ ਹੋਏ ਨੇ। ਸੋ ਜੇ ਦਿਖਾਓਗੇ ਤਾਂ ਲੋਕਾਂ ਦਾ ਹੌਸਲਾ ਪਊ। ਜੇ ਇੱਕੋ ਚੀਜ਼ ਦਿਖਾਓਗੇ, ਸਿਰਫ ਵੀ ਮਾੜੀ ਚੀਜ਼ ਹੀ ਦਿਖਾਉਣੀ ਆ, ਤਾਂ ਉਹਦੇ ਨਾਲ ਨੁਕਸਾਨ ਸਾਡੇ ਦੇ ਨਾਲ ਨਾਲ ਤੁਹਾਡੇ ਆਪਣੇ ਬੱਚਿਆਂ ਦਾ ਵੀ ਆ। ਆਉਣ ਵਾਲਾ ਜਿਹੜਾ ਸਮਾਂ ਉਹ ਤੁਹਾਡੇ ਬੱਚਿਆਂ ਤੱਕ ਆਊਗੀ, ਇਹ ਅੱਗ ਤੁਹਾਡੇ ਘਰਾਂ ਤੱਕ ਵੀ ਆਊਗੀ।
ਉਹ ਲੱਕੀ ਦਾ ਜੀ ਬਹੁਤ ਧੱਕਾ ਕਰ ਰਹੀ ਹੈ ਪੁਲਿਸ ਜੀ, ਉਹਦਾ ਵੀ।
ਬਾਈ ਜੀ, ਉਹਨੂੰ ਕੱਲ ਗਨਮੈਨ ਦੇ ਦਿੱਤਾ, ਗੱਲ ਸਮਝੋ। ਦੇਖੋ, ਇਹ ਗੱਲ ਨਾ ਤੁਸੀਂ ਹਰੇਕ ਚੈਨਲ ਤੇ ਕਹਿ ਦਿੰਦੇ ਹੋ, ਆਪਾਂ ਭਰਾ ਬੈਠੇ।
ਨਹੀਂ, ਠੀਕ ਹੈ ਜੀ।
ਨਹੀਂ, ਮੇਰੀ ਗੱਲ ਸਮਝੋ।
ਮਾਨਸਾ ਤੋਂ ਆਉਣੇ ਆ ਜੀ, ਤੁਹਾਡੇ ਏਰੀਏ 'ਚ ਅਸੀਂ
ਤੁਸੀਂ ਤੁਸੀਂ ਬਾਈ ਜੀ ਮੇਰੀ ਗੱਲ ਸੁਣੋ, ਆਹ ਬਾਈ ਵੀ ਮਾਨਸਾ ਤੋਂ ਆ। ਮੇਰੀ ਵਾਰ-ਵਾਰ ਗੱਲ ਹੋ ਰਹੀ ਸੀ, ਸੀਰਾ ਵੀ ਖੜੇ ਤੇ ਕਬੱਡੀ ਵਾਲਾ।